ਫਗਵਾੜਾ ਇਲਾਕੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਨਾਲ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਅਜਿਹਾ ਹੀ ਇੱਕ ਹੋਰ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਪਿੰਡ ਚਹੇੜੂ ਨਜ਼ਦੀਕ ਪਿੰਡ ਹਰਦਾਸਪੁਰ ਵਿਖੇ, ਜਿੱਥੇ ਕਿ ਤੜਕਸਾਰ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਲਗਭਗ ਪੰਦਰਾਂ ਕੁਇੰਟਲ ਸਰੀਆ ਹੀ ਚੋਰੀ ਕਰ ਲਿਆ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਚੋਰੀ ਪਿੰਡ ਹਰਦਾਸਪੁਰ ਦੀ ਮੌਜੂਦਾ ਸਰਪੰਚ ਬਲਵਿੰਦਰ ਕੌਰ ਦੇ ਬਣ ਰਹੇ ਇੱਕ ਮਕਾਨ ਦੇ ਬਾਹਰ ਹੋਈ ਹੈ। ਜਾਣਕਾਰੀ ਦਿੰਦਿਆਂ ਸਰਪੰਚ ਬਲਵਿੰਦਰ ਕੌਰ ਦੇ ਪਤੀ ਰੋਸ਼ੀ ਨੇ ਦੱਸਿਆ ਕਿ ਚੋਰਾਂ ਨੇ ਉਹਨਾਂ ਦੇ ਬਣ ਰਹੇ ਘਰ ਦੇ ਬਾਹਰੋਂ ਕਰੀਬ ਅੱਸੀ ਹਜ਼ਾਰ ਰੁਪਏ ਦਾ ਸਰੀਆ ਚੋਰੀ ਕਰ ਲਿਆ ਤੇ ਬੜੀ ਹੀ ਹੋਸ਼ਿਆਰੀ ਨਾਲ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਬਾਬਤ ਉਹਨਾਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਤੇ ਕੰਮ ਚੱਲ ਰਿਹਾ, ਬ- ਮ- ਮਕਾਨ ਬਣ ਰਿਹਾ ਸੀਗੇ।
ਕੀ ਨਾਮ ਕੀ ਆਪਣਾ ਪੂਰਾ?
ਬਿੰਦਰ ਕੁਮਾਰ ਰੋਸ਼ੀ ਜੀ।
ਜੀ।
ਹਾਂਜੀ।
ਕਾਹਦਾ ਕੰਮ ਚੱਲ ਰਿਹਾ?
ਇਹ ਉੱਪਰੋਂ ਬਣਾ ਰਹੇ ਆ ਤੇ ਉਹ ਕੱਲ੍ਹ ਸਰੀਆ ਲਿਆਂਦਾ ਸੀਗਾ ਜੀ, ਬਾਰਾਂ ਕੁ ਤੇਰਾਂ ਕੁਇੰਟਲ ਪਿਆ ਸੀ ਸਰੀਆ।
ਜੀ।
ਕੋਈ ਚਾਰ ਪੰਤਾਲੀ ਤੇ ਐਚਰ ਗੱਡੀ ਆ, ਉਹ ਐਚਰ ਗੱਡੀ ਆਈ ਆ, ਬੈਕ ਲਾਈ ਆ ਉਹਨਾਂ ਨੇ ਤੇ ਉਹ ਬਾਰਾਂ ਪੰਤਾ ਪੰਜ ਚਾਰ ਪੰਤਾਲੀ ਤੇ ਆਈ ਆ ਜੀ ਤੇ ਚਾਰ ਅਠਵੰਜਾ ਤੇ ਉਹਨੇ ਸਰੀਆ ਲੱਦਿਆ ਤੇ ਨਿਕਲ ਗਈ ਆ ਗੱਡੀ।
ਤੜਕੇ ਦੀ ਗੱਲ ਹੈ? ਕਿੰਨੇ ਕਿੰਨੇ ਕੁਇੰਟਲ ਸਰੀਆ ਸੀ?
ਹਾਂਜੀ, ਤੜਕੇ ਦੀ ਗੱਲ ਹੈ। ਉਹ ਕੋਈ ਸੀਗਾ ਬਾਰਾਂ ਤੇਰਾਂ ਕੁਇੰਟਲ ਤੋਂ ਜ਼ਿਆਦਾ ਹੀ ਸੀਗਾ।
ਕਦੋਂ ਸਰੀਆ ਤੁਸੀਂ ਕਦੋਂ ਲਿਆਂਦਾ ਸੀ?
ਸਰੀਆ ਲਿਆਂਦੇ ਨੂੰ ਹੋ ਗਿਆ ਸੀ ਮਹੀਨਾ ਕੁ ਤੇ ਪਰਸੋਂ ਵੀ ਕੁਛ ਆਇਆ ਸੀ ਸਰੀਆ।
ਬਾਹਰ ਹੀ ਪਿਆ ਹੁੰਦਾ ਸੀ?
ਹਾਂਜੀ, ਬਾਹਰ ਹੀ ਪਿਆ ਸੀ।
ਕਿੱਥੇ ਤੁਹਾਨੂੰ ਕਦੋਂ ਪਤਾ ਲੱਗਾ ਸਰ ਚੋਰੀ ਹੋਈ ਹੈ?
ਮੈਂ ਸਵੇਰੇ ਜਦੋਂ ਲੇਬਰ ਆਉਣੀ ਸੀਗੀ, ਉਦੋਂ ਪਹਿਲਾਂ ਮੈਂ ਆ ਕੇ ਪਾਣੀ ਪੂਣੀ ਭਰਦਾ ਹੁੰਦਾ। ਜਦੋਂ ਮੈਂ ਸਵੇਰੇ ਸਾਢੇ ਕੁ ਸੱਤ ਵਜੇ ਆ ਕੇ ਦੇਖਿਆ ਤਾਂ ਮੈਂ ਦੇਖਿਆ ਵੀ ਇੱਥੇ ਤਾਂ ਸਰੀਆ ਆਏ ਨੇ ਤੇ ਮੈਂ ਉਸੇ ਵਾਰ ਚਹੇੜੂ ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ।
ਅੱਛਾ। ਅੱਛਾ।
ਇਹ ਕੋਈ ਪਹਿਲੀ ਵਾਰ ਤਾਂ ਨਹੀਂ, ਸਾਡੇ ਪਿੰਡ ਦੇ ਪਰਲੇ ਪਾਸੇ ਵੀ ਸਰੀਆ ਪਰਸੋਂ ਚੌਥ ਚੱਕ ਹੋਇਆ ਤੇ ਮਹੇੜੂ ਕਲੋਨੀ ਵਿੱਚੋਂ ਵੀ ਸੱਤ ਅੱਠ ਜਗ੍ਹਾ ਤੋਂ ਸਰੀਆ ਚੱਕ ਹੋਇਆ।
ਸੋ ਕੀ ਲੱਗਦਾ ਹੈ ਕਿ ਕੋਈ ਸ਼ੱਕ ਵਗੈਰਾ ਹੈ ਕਿਸ 'ਤੇ ਜਾਂ ਕੋਈ ਡਾਊਟ ਹੋਵੇ?
ਨਹੀਂ, ਸ਼ੱਕ ਤਾਂ ਦੇਖੋ ਜੀ, ਅੱਛਾ ਗੱਡੀ ਆ, ਗੱਡੀ ਦਾ ਨੰਬਰ ਆ ਗਿਆ, ਗੱਡੀ ਦਾ ਸਾਰਾ ਕੁਝ ਆ ਗਿਆ।
ਹੂੰ।
ਇਹ ਤਾਂ ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਹੈ।
ਕਿੰਨਾ ਨੰਬਰ, ਕਿੰਨਾ ਗੱਡੀ ਦਾ?
ਗੱਡੀ ਦਾ ਨੰਬਰ ਮੇਰੇ ਕੋਲ ਨੰਬਰ ਹੈਗਾ, ਮੈਂ ਤੁਹਾਨੂੰ।
ਕਿ ਕਿੱਥੋਂ ਦਾ ਨੰਬਰ ਨਿਕਲਿਆ ਹੈ?
ਹਾਂਜੀ, ਇਹ ਗੱਡੀ ਚਚਰਾੜੀ ਦੀ ਹੈ ਜੀ, ਸੁਖ ਸੁਖਜਿੰਦਰ ਦੇ ਨਾਂ ਤੇ ਹੈ, ਸੁਖਨਿੰਦਰ ਸਿੰਘ ਦੇ ਨਾਂ ਤੇ ਬੋਲ।
ਤੇ ਜਿਹੜੀ ਪਿਛਲੀਆਂ ਚੋਰੀਆਂ ਹੋਈਆਂ ਹਰਦਾਸਪੁਰ ਪਿੰਡ ਦੇ ਅੰਦਰ, ਉਹ ਕਦੋਂ ਹੋਈਆਂ?
ਉਹ ਵੀ ਇਹੋ ਹੀ ਗੱਡੀ ਹੈ ਜੀ, ਸਾਰੇ ਕੈਮਰੇ 'ਚ ਇਹੋ ਹੀ ਗੱਡੀ ਆਉਂਦੀ ਹੈ। ਅੱਛਾ, ਹਾਂਜੀ, ਸਾਡੇ ਕੋਲ ਸਾਰੀਆਂ ਸੀਸੀ ਫੋਟੋ 'ਚ ਕਢਾ ਲਏ ਆ, ਜਿੱਥੇ ਜਿੱਥੇ ਇਹਦਾ ਸਰੀਆ ਚੋਰੀ ਹੋਇਆ ਉਹੀ ਗੱਡੀ ਹੈ ਜੀ।
ਚ ਕੈਮਰੇ ਵਿੱਚ ਆਇਆ ਹੈਗਾ ਸਾਰਾ ਕੁਛ? ਅੱਛਾ, ਇੱਕੋ ਹੀ ਗੱਡੀ ਹੈਗੀ ਆ।
ਹਾਂਜੀ, ਇੱਕੋ ਹੀ ਗੱਡੀ, ਪਰ ਉਹ- ਉਹਦਾ ਨੰਬਰ ਨਾ ਸੀ ਉਹਦਾ, ਹੁਣ ਉਹਦਾ ਨੰਬਰ ਆ ਗਿਆ ਗੱਡੀ ਦਾ।
ਕਿੰਨੇ ਕੋਈ ਬੰਦਿਆਂ ਦੇ ਚਿਹਰੇ ਵਗੈਰਾ ਨਹੀਂ ਵਿੱਚ ਆਏ?
ਹਾਂਜੀ, ਹੈਗੇ, ਚਿਹਰੇ ਹੈਗੇ ਆ ਜੀ ਸਾਰੇ।
ਕਿੰਨੇ ਬੰ ਕਿੰਨੇ ਬੰਦੇ ਆ?
ਬੰਦੇ ਦੋ ਸ਼ੋਅ ਹੁੰਦੇ ਆ ਜੀ, ਦੋ ਤਿੰਨ।
ਅੱਛਾ, ਕੋਈ ਪਛਾਣ ਚ ਆਏ ਉਹਨਾਂ ਤੁਹਾਡੇ?
ਹਾਂਜੀ। ਪਛਾਣ ਦੇ ਵਿੱਚ ਆਉਂਦੇ ਵੀ ਆ ਜੀ, ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਹੈ।
ਜਦੋਂ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਆ, ਪੁਲਿਸ ਕਿੰਨੇ ਚਿਰ ਬਾਅਦ ਮੌਕੇ 'ਤੇ ਪੁੱਜੀ ਆ?
ਹਾਂਜੀ, ਪੁਲਿਸ ਤਕਰੀਬਨ ਤਿੰਨ ਕੁ ਘੰਟੇ ਬਾਅਦ ਆਈ ਹੈ ਜੀ।
ਲੇਟ? ਅੱਛਾ, ਇਹਦੀ ਲੇਟ ਆਉਣ ਦਾ ਕਾਰਨ ਨਹੀਂ ਪੁੱਛਿਆ ਉਹਨਾਂ ਨੂੰ ਵੀ?
ਹਾਂਜੀ। ਉਹ ਕਹਿੰਦੇ ਮੁਲਾਜ਼ਮ ਹੀ ਹੈ ਨਹੀਂ ਗੇ ਇੱਥੇ, ਤੁਹਾਨੂੰ ਪਤਾ ਹੀ ਹੈ ਜੀ ਪੁਲਿਸ ਦੀ ਕਾਰਜਕਾਰੀ ਦਾ ਵੀ।
ਅੱਛਾ, ਕਿੰਨੇ ਕੁ ਤੁਹਾਨੂੰ ਨੁਕਸਾਨ ਹੋਇਆ ਜੀ?
ਕੋਈ ਦੇਖ ਲਓ ਜੀ, ਹੋ ਗਿਆ ਅੱਸੀ ਕੁ ਹਜ਼ਾਰ ਰੁਪਏ ਦਾ ਨੁਕਸਾਨ ਹੈਗਾ ਜੀ। ਹਜੇ ਹੋਰ ਵੀ ਦੇਖਦੇ ਕੁਛ ਅੰਦਰੋਂ ਨਾ ਚੱਕਿਆ ਹੋਵੇ।
ਅੱਛਾ, ਤੁਹਾਡੀ ਇਸ ਜਗ੍ਹਾ 'ਤੇ ਪਹਿਲਾਂ ਵੀ ਕਦੀ ਚੋਰੀ ਹੋਈ ਹੈ?
ਨਹੀਂ ਨਹੀਂ, ਕਦੀ ਨਹੀਂ, ਇਸ ਤਰ੍ਹਾਂ ਦੀ ਕਦੀ ਕੋਈ ਗੱਲਬਾਤ ਨਹੀਂ ਜੀ ਹੋਈ।
ਕੀ
ਬਿਲਡਿੰਗਾਂ ਬਾਕੀ ਬਣਦੀਆਂ, ਕਦੀ ਨੁਕਸਾਨ ਨਹੀਂ ਹੋਇਆ।
ਕੀ ਮੰਗ ਕਰਦੇ ਹੁਣ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਜੀ, ਦੋਸ਼ੀ ਫੜੇ ਜਾਣ, ਕਾਰਵਾਈ ਕੀਤੀ ਜਾਵੇ, ਇਨਸਾਫ ਮਿਲਣਾ ਚਾਹੀਦਾ ਹੈ।
ਜੀ।
ਮੇਰੇ ਨਾਲ ਹੋਈ ਆ, ਕੱਲ੍ਹ ਹੋਰ ਵੀ ਕਿਸੇ ਨਾਲ ਹੋ ਸਕਦੀ ਆ।
ਪੁਲਿਸ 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 ਵਾਲਿਆਂ ਦਾ ਕੀ ਕਹਿਣਾ?
ਪੁਲਿਸ ਵਾਲਿਆਂ ਨੇ ਉਹ ਕ- ਕੱਢੀ ਸੀ, ਨੰਬਰ ਨੰਬਰ ਕੱਢਿਆ ਸੀ ਗੱਡੀ ਦਾ ਸਾਰਾ ਕੁਛ, ਉਹ ਨੰਬਰ 'ਤੇ ਫੋਨ ਲਾਇਆ ਸੀ, ਲੇਕਿਨ ਉਹ ਫੋਨ ਬੰਦ ਆਉਂਦਾ ਪਿਆ ਜੀ।
ਅੱਛਾ, ਕੀ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ?
ਹਾਂਜੀ। ਉਹਨਾਂ ਨੇ ਕਿਹਾ ਵਾ ਅਸੀਂ ਦ- ਭੇਜੀ ਆ, ਸਾਰੀ ਡਿਟੇਲ ਭੇਜ ਦਿੱਤੀ ਆ ਵੀ ਅਸੀਂ ਕਰਦੇ ਕਾਰਵਾਈ ਕਰਦੇ ਹਾਂ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਚੌਂਕੀ ਚਹੇੜੂ ਦੇ ਇੰਚਾਰਜ ਜਸਵੀਰ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਮੌਕੇ ਤੇ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਹੈ ਤੇ ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।